ਖੋ ਜੀ ਪੂਰੇ ਪੰਥ ਨੇ ਪਟਕੀ ਚਾਲੇ ਪੂਰੇ ਤੁਮ ਹਕਤਾਨ ਦੇ ਨਾਲ ਕਿਧਰ ਦੇ ਆਪਣੇ ਘੋਮ ਕਾ ਨਵਾਈ ਆ ਤੇ ਉਹਨਾਂ ਦੀ ਜੋ ਘੋਮ ਕਾ ਹੀ ਉਹਨੂੰ ਫਾਰਮਲ ਆ ਮੈਂ ਇਹਨੂੰ ਫਾਰਮਲ ਫਾਰਮ ਚ ਦੇ ਦਿੱਤਾ ਸਮਝਣੇਗਾ ਆਪਕੋ ਕੀ ਕੀ ਸੋਚਿਆ ਆਪਣੇ ਇਹ ਸਾਰਾ ਕਾਰਜਕ੍ਰਮ ਜੋ ਆਪਣੀ ਚਲਾਈ ਸੀ ਕੀ ਮਨ ਵਿੱਚ تھا ਆਪਕੇ ਆਪ ਵੀ ਗੱਲੋਂ ਗੱਲ ਪੰਜਾਬੀ ਚ ਕਰਿਆ ਪੰਜਾਬੀ ਚ ਹਿੰਦੀ ਉਹ ਦੇਖੋ ਉਹ ਤੇ ਸਭ ਦੇ ਸਾਹਮਣੇ ਇਹਦੇ ਉੱਤੇ ਕੋਈ ਕਿਉਂਕੋ ਟ੍ਰਾਇਲ ਚੱਲ ਰਿਹਾ ਤੇ ਉਹਦੇ ਵਿੱਚ ਜੋ ਫੈਸਲਾ ਹੋਏਗਾ ਹੋਏਗਾ ਦੁਨੀਆ ਦੇ ਸਾਹਮਣੇ ਮਨ ਦੇ ਵਿੱਚ ਹੈ ਕਿ ਸੀ ਤੁਹਾਡੇ ਵਿੱਚ ਕੋਈ ਰੋਸਾ ਸੀ ਇਹ ਸੀ ਮੰਨ ਲਓ ਵੀ ਜਿਹੜਾ ਇੰਨਾ ਤੁਸੀਂ ਘਟਨਾ ਕਰ ਰਹੇ ਹੋ ਦੋ ਹਜ਼ਾਰ 15 ਤੋਂ ਜਿਹੜਾ ਫੋਟੋ ਨੂੰ ਦੁਬਾਰਾ ਕਰਾਣ ਦੇ ਕੋਰਟ ਚੋਂ ਉਹਨੂੰ ਕੱਢੀ ਹੈ ਜਿਹੜਾ ਬੰਦਾ ਕੋਰਟ ਦੇ ਵਿੱਚ ਇਕਬਾਲ ਖਾਲੇ ਵਕਰ ਪਾਈ ਰਾਜੂ ਵਾਲੇ ਨੇ ਇਕਬਾਲ ਕੀਤਾ ਉਹਨੂੰ ਫਾਂਸੀ ਨਹੀਂ ਦੇ ਸਕਦਾ ਅਕਾਲ ਤਖਤ ਸਾਹਿਬ ਦੇ ਉਤੇ ਇਕਬਾਲ ਕੀਤਾ ਵੀ ਆ ਵੀ ਕੀਤਾ ਮੈਂ ਆ ਵੀ ਕੀਤਾ ਆ ਵੀ ਕੀਤਾ ਆ ਵੀ ਕੀਤਾ ਉਹ ਕੌਨ ਦਾ ਦਰਸ਼ਕ ਇਹ ਅਕਾਲ ਤਖਤ ਸਾਹਿਬ ਤੋਂ ਤੇ ਬੰਨੇ ਤਾਂ ਭਾਰਮਸ ਜਿਹੜੀ ਉਹ ਲੱਗੀ ਅਕਾਲ ਤਖਤ ਸਾਹਿਬ ਤੋਂ ਕੌਨ ਸਾ ਅਕਾਲ ਪੁਰਖ ਦੀ ਫੌਜ ਆ ਤੇ ਉਹਦੇ ਗੁਰੂ ਮਹਾਰਾਜ ਦੇ ਪਪਦੇ ਦੀ ਸ਼ਾਨ ਸਾਰ ਚਲੋ ਤੇ ਉਹ ਬੰਦੇਸ਼ ਮント ਕੀ ਚਾਹੁੰਦਾ ਸੀ ਸਿੱਖ ਜਗਤ ਕੀ ਚਾਹੁੰਦਾ ਸਾਰੇ ਸਿੱਖਾਂ ਨੂੰ ਪੁੱਛ ਕੇ ਵੇਖੋ ਕਿ ਉਹ ਇੰਨਾ ਬੜੀ ਚੀਜ਼ ਨਹੀਂ ਪਰ ਤੁਹਾਨੂੰ ਫੇਰ ਕਰਾਂਗੇ ਜੀ ਅੰਮ੍ਰਿਤਸਰ ਵਾ ਫੇਰ ਕਰਾਂਗੇ ਸਾਡੇ 3 ਮਹੀਨੇ ਬਾਅਦ ਸੋ ਨਿਹਾਲ ਤੁਹਾਨੂੰ ਖੰਨੀ ਦੀ ਜਗ੍ਹਾ ਹੋ ਜਾਣਾ ਹੈ ਸੋ ਨਿਹਾਲ ਬੜੀਆ ਕੰਮ ਲੈ ਗਿਆ ਦੱਸ ਮੁੰਡਾ ਕਿ ਤੂੰ ਗੱਡੀ ਚ ਯਾਰ ਜੀ ਕੋਈ ਨਹੀਂ ਥੋੜੀ ਟੋੜੋ ਚੋਕ ਜਵਾਬ ਹੈ ਜੀ ਅੱਛਾ ਫੁੱਲ ਲੈ ਗਿਆ ਗੱਡੀ ਨਹੀਂ ਸੀ ਦੋ ਸਦਾ ਹਾਂ ਤੱਕ ਸੱਤ ਲੱਗੀ ਹੋਵੇ ਆਡੀ ਰੱਖ ਲੈਣਾ ਜੀ ਮੈਂ ਪਾਵਾਂ ਵਾਇਕਾਰ ਜਸਪਾਲ ਸਿੰਘ ਮੁੰਡਪੁਰ ਸਰਦਾਰ ਗੁਰਪ੍ਰੀਤ ਸਿੰਘ ਜਗਦੀਪ ਸਿੰਘ ਜਗਰੰਧਾਵਾ ਇਹਨਾਂ ਦੇ ਪੁੱਤਰ ਵੀ ਵਕੀਲ ਆ ਦੋਨੇ ਤੇ ਇਹਨਾਂ ਨੇ ਪੂਰੀ ਉਹ ਕੇਸ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਆ ਤੇ ਉਹਦੇ ਉਹਨੂੰ ਫਾਲ ਮਿਲਿਆ ਅੱਜ ਬਹੁਤ ਠੀਕ ਠਾਕ ਭਾਈ ਇਹਦਾ ਤੈਦ ਨੂੰ ਧੰਵਾ ਦਾਂ ਪੂਰੇ ਸਿੱਖ ਜਗਤ ਦਾ ਵੀ ਤੈਰ ਲੋਕ ਧਰਵਾ ਦਾਂ ਕਰਨਾ ਵਾ ਹੋਰੀਆਂ ਜਿਹੜੀਆਂ ਪੰਥ ਨੂੰ ਸਮਰਪਿਤ ਸਿੱਖ ਜਥੇਬੰਦੀਆਂ ਨੇ ਜਿਨ੍ਹਾਂ ਨੇ ਮਨੋਸਮਰਥਨ ਦਿੱਤਾ ਅੱਛਾ ਤੁਸੀਂ ਆਏ ਕਿੰਨੀ ਤਰੀਕ ਨੂੰ ਸੀ ਇੱਥੇ ਰੋਪੜ ਦੇਲ 17 17 ਕਿਹੜੀ ਸੀ 17 ਦਸੰਬਰ ਹਾਂ ਚਾਰ ਨੂੰ ਰੈਸਟ ਹੋਇਆ 17 ਨੂੰ ਰਿਮਾਂਡ ਰਿਮਾਂਡ ਕਰਾ ਦਿੱਤਾ ਤੁਹਾਨੂੰ ਫਿਰ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਿਸੇ ਜੇਲ੍ਹ ਚ ਜਾਂ ਕਿਤੇ ਹੋਰ ਰੱਖਿਆ ਗਿਆ ਅਮਰਸਾਂ ਜੇ ਲੈ ਕੇ ਗਏ ਸੀ ਉਰਥੋਂ ਇੱਥੇ ਭੇਜੇ ਜੇ ਲੈ ਕੇ ਉਹਦੇ ਹੀ ਉਹਨਾਂ ਨੇ ਪਹਿਲਾਂ ਹੀ ਫੈਸਲਾ ਕੀਤਾ ਸੀ ਹਨਾ ਥਾਣੇ ਪਤਾ ਲੱਗ ਗਿਆ ਸੀ ਵੇਖਣ ਨਹੀਂ ਰੱਖਣਾ ਹੂੰ ਠੀਕ ਹੈ ਕੱਲ ਜੀ ਦੋ ਜੀ ਮੈਂ ਤਾਂ ਵੱਲੋਂ ਕਿਹਾ ਗਿਆ ਵੀ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਹੋ ਉਹਨਾਂ ਨੇ ਤੁਹਾਡੇ ਵਰਗੇ ਬੰਦੇ ਰੱਖੇ ਹੋਏ ਆ ਉਹ ਇਸ ਜਗ੍ਹਾ ਕੰਮ ਕਰਦਾ ਮੈਂ ਦੱਸਤੀ ਸੀ ਯਾਰ ਗੱਲ ਦੱਸਤੀ ਸੀ ਮੈਂ ਸਾਰੀ ਗੱਲ ਕੋਈ ਨਹੀਂ ਦੱਸ ਸਾਹਮਣੇ ਦੱਸਤੀ ਦੱਸਤੀ ਸਾਰੀ ਗੱਲ ਬੇਰਾ ਸਿਰਫ ਤੇ ਸਿਰਫ ਖਾਲਸਾ ਪੰਥ ਨਾਲ ਸਬੰਧਤ ਸਬੰਧਤਮ ਹੈ ਗੁਰੂ ਮਾਰਾ ਜਦੇਵ ਦੇ ਉਦੇਸ਼ਾਂ ਦੇ ਅਨੁਸਾਰ ਚੱਲਣ ਵਾਲਾ ਕਿਸੇ ਵੀ ਕਪਟੀ ਸਿਆਸੀ ਪਾਰਟੀ ਦੇ ਨਾਲ ਮੇਰਾ ਕੋਈ ਸਬੰਧ ਨਹੀਂ ਹੈ। ਠੀਕ ਹੈ। ਹਾਂ ਜੀ ਅਸੀਂ ਰਾਤ ਕਰਨਾ। ਆ ਵੀ ਕਹਿੰਦਾ ਉਹ ਅੱਜ ਤੱਕ ਪੁਕਾਰਤਕ ਸਾਹਿਬ ਤੋਂ ਤਨਖਾਹ ਲੱਗੀ ਸੀ। ਉਹਨੇ ਨਾਮ ਪ੍ਰਵਾਨ ਕੀਤੀ ਆ ਤੇ ਨਾ ਹੀ ਏਕਾਤ ਤੱਕ ਸਾਹਿਬ ਦੇ ਹਦੇਸ਼ਾਂ ਦੇ ਅਨੁਸਾਰ ਉਹਨੂੰ ਉਡਾ ਕੀਤਾ ਜਾ ਰਿਹਾ ਹੈ। ਚੜਾ ਸਾਹਿਬ ਜਥੇਦਾਰ ਆਰਤੇ ਗਏ ਨਮੀ ਜਤਰ ਸਪੈਗਰੇ ਕਿਸੇ ਲਿਖੋ ਉਹ ਬਾਅਦ ਚ ਕਰਾਂਗੇ ਜਾਨੀ ਪਿਆਰ ਅੱਜ ਚਲੀਏ ਘਰ ਨੂੰ ਅੰਦਰ ਇੰਨੀ ਗੱਲਾਂ ਦਾ ਇਹਨਾਂ ਨੂੰ ਅਜੇ ਪਤਾ ਨਹੀਂ ਸਹੀ ਜਵਾਬ ਬਸਲ ਬੰਟੀ ਨੂੰ ਮਾਲਾਹਰਾਂ ਨੇ ਕਿਹਾ ਵੀ ਜਿਹੜਾ ਬੰਟੀ ਰਮਾਨਾ ਚੋਹ ਬੰਦੇ ਆ ਇੱਕ ਮਿੰਟ ਸਾਡੀ ਗੱਲ ਕਰ ਲੈਂਦੇ ਮੈਂ ਕਿਹਾ ਤੁਸੀਂ ਜਿਹੜੀ ਗੱਲ ਹੈ ਨਾ ਜ਼ਮਾਨਤ ਹੋ ਗਈ ਹੈ ਜੀ ਘਰ ਜਾਵਾਂਗੇ ਸਕਾਲਰ ਬੰਦੇ ਆ ਬਹਿ ਕੇ ਵਿਚਾਰ ਕੇ ਸਾਰਾ ਜੱਦੀ ਕਰਾਂਗੇ ਸੋ ਇਹ ਬੰਤੀ ਦਾ ਮਨਾ ਹੈ ਕਹਿੰਦਾ ਕੁੱਤਾ ਹੈ ਕਹਿੰਦਾ ਬਿੱਲਾ ਹੈ ਕਹਿੰਦਾ ਨਹੀਂ ਜਵਾਬ ਨਹੀਂ ਦੇਣਾ ਉਹ ਪੰਥ ਦੇ ਦੋਖੀ ਆ ਪੰਥ ਦੇ ਦੋਖੀ ਆ ਗੁਰੂ ਘਰ ਦੇ ਦੋਖੀ ਆ ਸੋ ਅਸੀਂ ਅੱਜ ਦੇ ਦਿਨ ਉਹਨਾਂ ਦੀ ਗੱਲ ਦਾ ਜਵਾਬ ਨਹੀਂ ਕੋਈ ਦੇਣਾ ਜਿਹੜਾ ਦੇਣਾ ਸੀ ਮੈਂ ਦੇ ਚੁੱਕਿਆ ਹੈਗਾ ਭਾਈ ਨਰੈਨ ਸਿੰਘ ਚੋੜਾ ਸਾਢੇ 3 ਮਹੀਨੇ 4 ਮਹੀਨੇ ਬਾਅਦ ਘਰੇ ਆਏ ਤੇ ਵਿਯੋਧਕ ਨੇ ਇਹਨਾਂ ਨੂੰ ਟਾਈਮ ਨਾਲ ਘਰੇ ਲੈ ਕੇ ਜਾਣਾ ਪਰਿਵਾਰ ਦੇ ਵਿੱਚ ਜਾਣਗੇ ਬਾਕੀ ਸਾਰੀਆਂ ਗੱਲਾਂ ਜਵਾਬ ਜਿਹੜੇ ਆ ਉਹਦਾ ਲਿਖਤੀ ਤਿਆਰ ਕੇ ਬਿਆਨ ਜਾਰੀ ਕਰਾਂਗੇ ਬੋਲੇ ਸੋ ਨਿਹਾਲ